Jan punjabi news ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਊਨਾ ਰੋਡ hoshiarpur ਵਿਖੇ, ਜਿੱਥੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਤੇ ਸ਼੍ਰੀ Guru Ravidass Ayurvedic University Hoshiarpur. ਸੋ ਅੰਦਰਲੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਜਿਹੜੀ ਮੂਰਤੀ ਦੀ ਜਿਹੜੀ ਲਗਾਈ ਗਈ ਆ, ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ ਕਿ ਕਿੰਨੀ ਖੂਬਸੂਰਤ ਜਿਹੜੀ ਆ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਤੇ ਮੂਰਤੀ ਜਿਹੜੀ ਲਗਾਈ ਗਈ ਆ। ਉਸ ਦੇ ਨਾਲ ਨਾਲ ਸਾਂਝੀਆਂ ਜਾਣਕਾਰੀ ਕਰ ਰਹੇ ਹਾਂ ਕਿ ਕਿੰਨੀ ਅਸੀਂ ਆਪਣੇ ਕਮੈਂਟਾਂ ਦੇ ਵਿੱਚ ਹਮੇਸ਼ਾ ਸਵਾਲ ਕਰਦੇ ਹੁੰਦੇ ਸੀ ਕਿ ਯੂਨੀਵਰਸਿਟੀ ਜਿਹੜੀਆਂ ਸਰਕਾਰਾਂ ਵੱਲੋਂ ਜਿੰਨੀਆਂ ਵੀ ਬਣਾਈਆਂ ਜਾਂਦੀਆਂ, ਉਹ ਜੰਗਲ ਦੇ ਰੂਪ ਦੇ ਵਿੱਚ ਰਹਿ ਗਈਆਂ, ਪਰ ਕਿਸੇ ਤਰ੍ਹਾਂ ਦੀ ਕੋਈ ਵੀ ਸਹੂਲਤ ਨਹੀਂ ਦਿੱਤੀ ਜਾਂਦੀ। ਅੱਜ ਸਾਡਾ ਮਕਸਦ ਸੀਗਾ ਕਿ jan punjabi news ਦੇ ਨਾਲ ਜਿੰਨੀਆਂ ਵੀ ਤਸਵੀਰਾਂ ਅੰਦਰਲੀਆਂ ਸਾਂਝੀਆਂ ਕਰ ਰਹੇ ਹਾਂ, ਉਸ ਦੇ ਨਾਲ ਨਾਲ ਅਸੀਂ ਦਰਸ਼ਕਾਂ ਨੂੰ ਦੱਸ ਦਈਏ ਕਿ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਆਯੁਰਵੈਦਿਕ ਯੂਨੀਵਰਸਿਟੀ ਜੋ ਬਣਾਈ ਗਈ ਆ, ਉਸ ਤੋਂ ਬਿਲਕੁਲ ਜਿਹੜੀ ਫ੍ਰੀ ਜਿਹੜੀ ਆ ਮੈਡੀਸਨ ਜਿਹੜੀ ਮਿਲੀ ਆ। ਇਹ ਸ਼ੂਗਰ ਦੀ ਜੋ ਮੈਡੀਸਨ ਆ, ਕੋਈ ਸਟਾਫ ਵੱਲੋਂ ਜਿਹੜਾ ਪੈਸਾ ਨਹੀਂ ਲਿਆ ਗਿਆ। ਖਾਸ ਕਰਕੇ ਜਿਹੜੀ ਮੇਰੀ ਵਾਈਫ ਨੂੰ ਜਿਹੜੀ ਸ਼ੂਗਰ ਹੋਈ ਸੀ, ਇਸ ਕਰਕੇ ਅਸੀਂ ਜਿਹੜੀ ਆ ਇਹ ਮੈਡੀਸਨ ਜਿਹੜੀ ਇੱਥੋਂ ਪ੍ਰਾਪਤ ਕੀਤੀ ਆ। ਔਰ ਦਰਸ਼ਕਾਂ ਨੂੰ ਹੋਰ ਜਾਣਕਾਰੀ ਸਾਂਝੀ ਕਰੀ ਕਿ ਕਿਸੇ ਤਰ੍ਹਾਂ ਦੀ ਤੁਸੀਂ ਕੋਰਸ ਕਰਾਉਣਾ, ਵੱਡੇ ਲੈਵਲ ਤੇ ਕੋਰਸ ਕਰਾਉਣਾ ਆ, ਤੇ ਆਪਣੇ ਬੱਚਿਆਂ ਨੂੰ ਜ਼ਰੂਰ ਇਸ ਸਥਾਨ ਤੇ ਆ ਕੇ ਕੋਰਸ ਕਰਾ ਸਕਦੇ। ਉਸ ਦੇ ਨਾਲ ਨਾਲ ਜਿਹੜੀ ਆਯੁਰਵੈਦਿਕ ਤੇ ਨਾਲ ਹੋਮਿਓਪੈਥਿਕ ਦਵਾਈ ਜਿਹੜੀ ਆ ਬਿਲਕੁਲ ਫ੍ਰੀ ਦਿੱਤੀ ਜਾਂਦੀ ਆ, ਕਿਸੇ ਤਰ੍ਹਾਂ ਦਾ ਕੋਈ ਵੀ ਚਾਰਜ ਨਹੀਂ ਕੀਤਾ ਜਾਂਦਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਤੇ ਆਯੁਰਵੈਦਿਕ ਯੂਨੀਵਰਸਿਟੀ ਜੋ ਬਣਾਈ ਗਈ ਆ, ਅੰਦਰਲੀਆਂ ਤਸਵੀਰਾਂ ਸਾਂਝੀਆਂ ਕਰਨ ਦਾ ਮਤਲਬ ਆ ਕਿ ਦਰਸ਼ਕਾਂ ਵੱਲੋਂ ਹਮੇਸ਼ਾ ਜਿਹੜਾ guru ravidass ਨਾਮ ਲੇਵਾ ਸੰਗਤਾਂ ਵੱਲੋਂ ਦੀ ਹਮੇਸ਼ਾ ਜਿਹੜਾ ਰੋਸ ਸੀ ਕਿ ਜਿਹੜੀਆਂ ਸਰਕਾਰਾਂ ਵੱਲੋਂ ਜਿੰਨੀਆਂ ਵੀ ਯੂਨੀਵਰਸਿਟੀਆਂ ਜਾਂ ਕਿਸੇ ਤਰ੍ਹਾਂ ਦੇ ਨਾਂ ਤੇ ਵੀ ਬਾਬਾ ਸਾਹਿਬ ਦੇ ਨਾਂ ਤੇ ਜਾਂ ਕਿੰਨੇ guru ravidass ਮਹਾਰਾਜ ਜੀ ਦੇ ਨਾਂ ਤੇ ਬਣਾਏ ਜਾਂਦੇ ਆ, ਪਰ ਉਹ ਜੰਗਲ ਏਰੀਆ ਬਣਿਆ ਹੋਇਆ। ਸੋ ਅੰਦਰਲੀਆਂ ਤਸਵੀਰਾਂ ਅੱਜ ਸਾਂਝੀਆਂ ਕਰ ਰਹੇ ਹਾਂ ਕਿ ਬਹੁਤ ਵੱਡੀ ਜਿਹੜੀ guru ravidass ਨਾਮ ਲੇਵਾ ਸੰਗਤਾਂ ਬਾਬਾ ਸਾਹਿਬ ਦੇ ਪੈਰੋਕਾਰਾਂ ਲਈ ਬਹੁਤ ਵੱਡੀ ਜਿਹੜੀ ਖੁਸ਼ਖਬਰੀ ਸਾਂਝੀ ਕਰ ਰਹੇ ਹਾਂ ਕਿ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਹਸਪਤਾਲ ਤੇ ਕਾਲਜ ਜਿਹੜਾ ਆ ਇਸ ਸਥਾਨ ਤੇ ਬਣਾਇਆ ਜਾਵੇਗਾ। ਉਹ ਤੇ ਵੱਡੀ ਜਨਸੰਖਿਆ ਦੇ ਵਿੱਚ guru ravidass ਮਹਾਰਾਜ ਜੀ ਦੇ ਨਾਂ ਤੇ ਜਿੰਨੇ ਵੀ ਪੈਰੋਕਾਰ ਹੈਗੇ ਆ, ਉਹ ਇੱਥੇ ਆ ਕੇ ਆਪਣਾ ਪੜ੍ਹਾਈ ਵਗੈਰਾ ਜਾਂ ਕਿਸੇ ਤਰ੍ਹਾਂ ਦੇ ਕੋਰਸ ਜਿਹੜੇ ਆ ਕਰ ਰਹੇ ਆ। ਬਹੁਤ ਵੱਡੀ ਜਿਹੜੀ ਮਾਣ ਵਾਲੀ ਗੱਲ ਆ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਤੇ ਸਰਕਾਰਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਜਾਂਦਾ। ਪਰ ਅੱਜ ਜਿਹੜਾ ਮਕਸਦ ਸੀਗਾ ਕਿ ਅੰਦਰਲੀਆਂ ਤਸਵੀਰਾਂ ਸਾਂਝੀਆਂ ਕਰਨੀਆਂ, ਸਟਾਫ ਵੱਲੋਂ ਅਸੀਂ ਪੂਰੀ ਜਾਣਕਾਰੀ ਪ੍ਰਾਪਤ ਕਰਕੇ ਸਾਂਝੀ ਦੀ ਕਰ ਰਹੇ ਹਾਂ। ਯੋਗਾ ਵਗੈਰਾ ਦੀ ਕਰਾਇਆ ਜਾਂਦਾ, ਮੈਡੀਸਨ ਦੀ ਵਗੈਰਾ ਦਿੱਤਾ ਜਾਂਦਾ ਮਰੀਜ਼ਾਂ ਵਾਸਤੇ, ਤੇ ਕੋਰਸ ਜਿਹੜੇ ਵੱਖ-ਵੱਖ ਕਰਾਏ ਜਾਂਦੇ ਆ। ਤੇ ਲਗਾਤਾਰ ਤਸਵੀਰਾਂ ਜਿਹੜੀਆਂ ਅੰਦਰਲੀਆਂ ਸਾਂਝੀਆਂ ਕਰ ਰਹੇ ਹਾਂ। ਉਹਦੀ ਜਾਣਕਾਰੀ ਜਿਹੜੀ ਆ ਇੱਥੇ ਦੇ ਜਿਹੜੇ ਅਫਸਰ ਆ ਮੰਜੂ ਬਾਲਾ ਮੈਡਮ, ਉਹਨਾਂ ਦੀ ਸੁਣੋ ਤੁਸੀਂ, ਉਹਨਾਂ ਨੇ ਕੀ ਆਪਣੇ ਵਿਚਾਰ ਜਿਹੜੇ ਦਿੱਤੇ ਆ। ਸੋ ਲਗਾਤਾਰ ਸਾਡੀਆਂ ਤਸਵੀਰਾਂ ਜਿਹੜੀਆਂ ਤੁਸੀਂ ਦੇਖਦੇ ਰਹੋ। ਹਾਂਜੀ ਮੈਡਮ, ਕੀ ਨਾਮ ਹੈ ਜੀ?
ਮੈਂ doctor Anju Bala, Controller of Examination, Guru Ravidass Ayurved University.
ਤੇ ਮੈਡਮ, guru ravidass ਮਹਾਰਾਜ ਨੇ ਜੀ ਦੇ ਨਾਮ ਲੈ ਸੰਗਤਾਂ ਜਿੰਨੀਆਂ ਵੀ ਹੈਗੀਆਂ ਤੇ ਉਹਨਾਂ ਵੱਲੋਂ ਹਮੇਸ਼ਾ ਸਵਾਲ ਚੁੱਕੇ ਜਾਂਦੇ ਸੀ ਕਿ ਜਿਹੜੀ guru ravidass ਮਹਾਰਾਜ ਦੇ ਨਾਂ ਤੇ ਯੂਨੀਵਰਸਿਟੀ ਬਣਾਈ ਗਈ ਆ ਤੇ ਸਰਕਾਰ ਵੱਲੋਂ ਬਿਲਕੁਲ ਜੰਗਲ ਏਰੀਆ ਆ, ਤੇ ਮੈਡਮ ਕੀ ਕਹਿਣਾ ਚਾਹੋਗੇ ਤੁਸੀਂ ਦਰਸ਼ਕਾਂ ਨੂੰ ਜ਼ਰੂਰ ਦੱਸਿਓ ਜੀ।
ਨਹੀਂ ਜੀ, ਯੂਨੀਵਰਸਿਟੀ ਜਿਹੜੀ ਆਪਣੀ ਹੈ 2011 ਦੇ ਵਿੱਚ ਐਸਟੈਬਲਿਸ਼ ਹੋਈ ਸੀ, 2016 ਦੇ ਵਿੱਚ ਆਪਣੀ ਇੱਥੇ ਸ਼ਿਫਟ ਹੋਈ ਹੈ ਇਹ ਯੂਨੀਵਰਸਿਟੀ। ਪਹਿਲਾਂ ਇਹ ਸ਼ਹਿਰ ਦੇ ਵਿੱਚ ਸੀਗੀ ਤੇ ਉਸ ਤੋਂ ਬਾਅਦ ਹੁਣ ਅਸੀਂ ਇੱਥੇ ਜਿਹੜੇ ਯੂਨੀਵਰਸਿਟੀ ਦੇ ਅੰਡਰ ਆਪਣੇ 18 ਆਯੁਰਵੈਦਿਕ college ਚੱਲਦੇ ਪਏ ਆ, ਦੋ ਹੋਮਿਓਪੈਥੀ ਹੈ, ਇੱਕ ਯੂਨਾਨੀ college ਚੱਲਦਾ ਪਿਆ। ਤੇ ਹੁਣ ਆਪਣਾ ਪਲਾਨ ਹੈਗਾ ਵੀ ਇੱਥੇ ਇੱਕ 100 ਬੈਡਡ hospital ਸ਼ੁਰੂ ਕਰਕੇ ਆਪਾਂ ਨਾਲ ਹੀ ਇਹਦੇ ਪੰਚਕਰਮਾ ਸੈਂਟਰ ਸ਼ੁਰੂ ਕਰ ਰਹੇ ਹਾਂ ਬਹੁਤ ਜਲਦ। ਤੇ ਉਸ ਤੋਂ ਇਲਾਵਾ ਨਾਲ ਹੀ ਇੱਕ ਯੂਨੀਵਰਸਿਟੀ ਦੇ ਅੰਦਰ ਹੀ ਕੈਂਪਸ ਦੇ ਵਿੱਚ ਆਪਾਂ ਆਯੁਰਵੈਦਿਕ college ਵੀ ਸ਼ੁਰੂ ਕਰਨ ਜਾ ਰਹੇ ਹਾਂ ਜਲਦੀ। ਉਹਦਾ
ਤੇ ਮੈਡਮ, ਜਿਹੜੇ ਕੋਰਸ ਵਗੈਰਾ ਕੀਤੇ ਜਾਂਦੇ ਆ, ਜਿਸ ਤਰ੍ਹਾਂ ਤੁਸੀਂ ਕਿਹਾ ਆਯੁਰਵੈਦਿਕ ਜਾਂ ਕੋਈ ਹੋਰ, ਉਹਨਾਂ ਦੀ ਕੋਈ ਫੀਸ ਵਗੈਰਾ ਵੀ ਚਾਰਜ ਕੀਤੀ ਜਾਂਦੀ ਹੈ?
ਹਾਂਜੀ ਸਰ, ਜਿਹੜੇ ਆਯੁਰਵੈਦਿਕ ਕੋਰਸਿਸ ਹੈ ਉਹਨਾਂ ਦੀ ਸਰਕਾਰ ਨੇ ਜੋ ਤੈਅ ਕੀਤੀ ਹੋਈ ਹੈ 2.25 ਲੱਖ ਰੁਪਇਆ ਸਾਲ ਦੀ ਫੀਸ ਹੁੰਦੀ ਹੈ। ਉਹ ਸਰਕਾਰ ਵੱਲੋਂ ਹੀ ਹੈ, ਜੋ ਵੀ ਉਹਨਾਂ ਨੇ ਦਿੱਤਾ ਹੋਇਆ ਉਹੀ ਕਾਲਜਾਂ ਤੋਂ ਫੀਸ ਲੈਂਦੇ ਹਾਂ ਆਪਾਂ। ਇਸ ਤੋਂ ਇਲਾਵਾ ਇੱਥੇ ਡਿਪਲੋਮਾ ਯੋਗਾ ਦੇ ਵਿੱਚ ਵੀ ਸ਼ੁਰੂ ਹੋਇਆ ਆ, ਜਿਹਦੀ 1000 ਰੁਪਇਆ ਫੀਸ ਲੈਂਦੇ ਹਾਂ ਆਪਾਂ। ਪਲੱਸ 2 ਕਿਸੇ ਵੀ ਫੀਲਡ ਦੇ ਵਿੱਚ ਬੱਚੇ ਨੇ ਕੀਤਾ ਹੋਇਆ, ਉਸ ਤੋਂ ਬਾਅਦ ਉਹ ਐਡਮਿਸ਼ਨ ਲੈਂਦਾ ਇੱਥੇ, 4 ਮਹੀਨੇ ਬਾਅਦ ਉਹ ਪਹਿਲੇ ਪੇਪਰ ਦੇ ਕੇ ਜੇ ਬੱਚਾ ਪਾਸ ਹੋ ਜਾਂਦਾ ਤੇ ਫਿਰ ਉਹਦੀ ਨਾਲ ਹੀ ਆਪਾਂ ਇੱਕ ਹਫ਼ਤੇ ਦੀ ਟ੍ਰੇਨਿੰਗ ਲਗਵਾ ਕੇ ਬੱਚੇ ਦੀ 8000 ਸਟਾਈਪੈਂਡ ਤੋਂ ਉਹਦੀ ਜਿਹੜੀ ਹੈ ਜੌਬ ਇੱਕ ਤਰ੍ਹਾਂ ਦੀ ਸ਼ੁਰੂ ਹੋ ਜਾਂਦੀ, ਸਕਾਲਰਸ਼ਿਪ ਹੈ। ਇੱਕ ਸਾਲ ਦੇ ਬਾਅਦ ਬੱਚਾ ਫਿਰ 25,000 ਸੈਲਰੀ ਦੇ ਉੱਤੇ ਉਹ ਫੀਲਡ ਦੇ ਵਿੱਚ ਜੌਬ ਸ਼ੁਰੂ ਹੋ ਜਾਂਦੀ ਹੈ ਬੱਚੇ ਦੀ।
ਤੇ ਮੈਡਮ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਗੁਰੂ ਮਹਾਰਾਜ ਜੀ ਦੇ ਨਾਂ ਤੇ ਯੂਨੀਵਰਸਿਟੀ ਦੇ ਅੰਦਰ ਹਸਪਤਾਲ ਵਗੈਰਾ ਬਣਾਇਆ ਜਾ ਰਿਹਾ, ਤੇ ਮੈਡਮ ਕਦੋਂ ਤੋਂ ਇਹ ਸ਼ੁਰੂ ਕੋਈ ਸਰਕਾਰ ਵੱਲੋਂ?
ਹਾਂਜੀ ਸਰ, ਜਿਹੜਾ ਪੰਚਕਰਮਾ ਸੈਂਟਰ ਅਸੀਂ ਬਹੁਤ ਜਲਦੀ 1-2 ਮਹੀਨੇ ਦੇ ਅੰਦਰ ਹੀ ਅਸੀਂ ਸ਼ੁਰੂ ਕਰ ਦੇਣਾ ਆ। ਤੇ ਉਸ ਤੋਂ ਇਲਾਵਾ ਜਿਹੜਾ college ਦਾ ਪ੍ਰੋਜੈਕਟ ਹੈ ਉਹ ਨਕਸ਼ਾ ਵਗੈਰਾ ਪਾਸ ਹੋਣਾ ਅਸੀਂ ਦੇਤਾ ਆ, ਉਹ ਫਿਰ ਜਿਹੜਾ 6 ਮਹੀਨੇ ਸਾਲ ਦੇ ਵਿੱਚ ਵਿੱਚ ਇਹਦੀ ਬਿਲਡਿੰਗ ਆਪਾਂ ਖੜ੍ਹੀ ਕਰਕੇ ਇੱਥੇ ਸ਼ੁਰੂ ਕਰ ਲੈਣਾ, 100 ਬੈਡਡ hospital ਤੇ 100 ਸੀਟਾਂ BMS ਦੀਆਂ ਨਾਲ।
ਤੇ ਮੈਡਮ, ਜਿਹੜੇ ਵੱਡੇ ਲੈਵਲ 'ਤੇ ਕੋਈ ਇੱਥੇ ਕੋਰਸ ਵਗੈਰਾ ਕਰਾਇਆ ਜਾਂਦਾ ਸੀ ਇਸ ਤਰ੍ਹਾਂ?
ਇੱਥੇ PhD ਵੀ ਚੱਲਦੀ ਰਹੀ ਹੈ ਸਰ, PhD Ayurveda ਦੇ ਵਿੱਚ ਵੀ ਆਪਾਂ ਕਰਵਾਉਂਦੇ ਰਹੇ ਹਾਂ।
ਠੀਕ ਹੈ ਜੀ। ਤੇ ਮੈਡਮ, ਕੋਈ ਟਾਈਮ ਕਿੰਨੇ ਕੁ ਤੋਂ ਕਿੰਨਾ ਹੁੰਦਾ ਜੀ?
ਜਿਹੜੇ ਕੋਰਸ ਹੈਗੇ ਆ ਆਯੁਰਵੇਦ, ਹੋਮਿਓਪੈਥੀ ਤੇ ਯੂਨਾਨੀ, ਉਹ 5 ਸਾਲ ਦੇ ਕੋਰਸ ਹੈ। ਜਿਹੜਾ ਡਿਪਲੋਮਾ ਆ ਉਹਦਾ ਯੋਗਾ ਦਾ, ਉਹ 1 ਸਾਲ ਦਾ ਕੋਰਸ ਹੈ।
ਤੇ ਮੈਡਮ, ਕੋਈ ਮੈਡੀਸਨ ਦੀ ਵਗੈਰਾ ਦਿੱਤਾ ਜਾਂਦਾ ਜੀ?
ਹਾਂਜੀ, ਇੱਥੇ ਆਯੁਰਵੇਦ ਦੀ OPD, Ayurveda ਤੇ ਹੋਮਿਓਪੈਥੀ ਦੋਨੋਂ OPDs ਚੱਲਦੀਆਂ ਆ, ਜਿੱਥੇ ਕਿ ਮਰੀਜ਼ਾਂ ਨੂੰ ਆਪਾਂ ਫ੍ਰੀ ਦੇ ਵਿੱਚ ਦਵਾਈ ਉਹਨਾਂ ਨੂੰ ਦਿੰਦੇ ਹਾਂ ਆਪਾਂ।
ਤੇ ਮੈਡਮ, ਦਰਸ਼ਕਾਂ ਨੂੰ ਜ਼ਰੂਰ ਐਡਰੈਸ ਦਾ ਜ਼ਰੂਰ ਦੱਸਿਓ ਜੀ ਇਹਦੇ ਬਾਰੇ।
ਐਡਰੈਸ ਸਰ ਇਹਦਾ ਹੈਗਾ ਊਨਾ ਰੋਡ 'ਤੇ ਹੈ, ਜਹਾਂ ਖੇਲਾ ਜਿਹੜਾ ਆਪਣਾ PRTC ਹੈ ਉਸ ਤੋਂ 2 ਕਿਲੋਮੀਟਰ ਅੱਗੇ ਹੈ, ਖੜਕਾਂ ਦੇ ਵਿੱਚ ਆ ਜਾਂਦਾ, ਮੇਨ ਰੋਡ ਦੇ ਉੱਪਰ ਹੀ ਹੈ ਆਪਣੀ ਯੂਨੀਵਰਸਿਟੀ ਊਨਾ ਰੋਡ 'ਤੇ।
ਤੇ ਮੈਡਮ, ਦਰਸ਼ਕਾਂ ਨੂੰ ਇੱਕ ਕੰਟੈਕਟ ਨੰਬਰ ਜ਼ਰੂਰ ਦੱਸ ਦਿਓ ਜਿਹਦੇ 'ਤੇ ਸੰਪਰਕ ਕਰ ਸਕਣ।
ਸਰ, ਰਿਸੈਪਸ਼ਨ ਦਾ ਨੰਬਰ ਮੈਂ ਤੁਹਾਨੂੰ ਦੇ ਦਿੰਦੀ ਹਾਂ, ਅਦਰਵਾਈਜ਼ ਮੇਰਾ ਨੰਬਰ ਹੈਗਾ 7087210308।
मैटर जमा हो रहा है, तुम्हारा शरीर किसी ना किसी ढंग से बीमार कर देगा। जैसे फीवर आ गया, तो ऐसा छोटा मोटा जो फीवर आता है, अब तुम खुद ही बताओ, क्या वो तुम्हारा शत्रु है या मित्र है? क्या है? मित्र है। इसीलिए ऐसे रोग को तुम्हें दबाना चाहिए कि निकाल देना चाहिए? तो बुखार आने पे दवाई खानी चाहिए या बुखार रहने देना चाहिए? जब तुम्हें 2-3 दिन के लिए बुखार आता है तो वो तुम्हारा मित्र होता है, शत्रु नहीं। इसीलिए ऐसे बुखार को दवाई खा के दबाया मत करो। क्लियर हुआ? ठीक है, अब इसी पॉइंट को अपनी कॉपी में लिखो, एक्सप्लेन करो।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।